ਮਾਛੀਵਾੜਾ ਦੇ ਨਗਰ ਕੌਂਸਲ ਦੀ ਚੋਣਾਂ ਜਿੱਤਣ ਤੋਂ ਬਾਅਦ ਬੇਸ਼ੱਕ ਪ੍ਰਧਾਨਗੀ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਚਾਰ ਕੌਂਸਲਰ ਬਾਗੀ ਹੋਣ ਤੋਂ ਬਾਅਦ ਦੋ ਅਕਾਲੀ ਦਲ ਤੇ ਦੋ ਕਾਂਗਰਸ ਕੌਂਸਲਰਾਂ ਦੇ ਪ੍ਰਧਾਨ ਲਈ 모हित కుੰਦਰਾ ਦੇ ਹੱਕ ਵਿੱਚ ਨਿਤਰੇ ਪਰੰਤੂ ਅੱਜ ਹਲਕਾ ਵਿਧਾਇਕ ਜਗਤਾਰ ਸਿੰਘ ਦਿয়ালਪੁਰਾ ਵੱਲੋਂ ਚਾਰੇ ਨਾਰਾਜ਼ ਕੌਂਸਲਰਾਂ ਨੂੰ ਨਾਲ ਲੈ ਕੇ 모हित కుੰਦਰਾ ਨਾਲ ਮਾਛੀਵਾੜਾ ਨਗਰ ਕੌਂਸਲ ਦਾ ਪ੍ਰਧਾਨ ਦਾ ਅਹੁਦਾ ਸੰਭਾਲ ਲਿਆ ਗਿਆ ਪਹਿਲਾਂ ਤਾਂ ਮੈਂ ਗੁਰੂ ਮਹਾਰਾਜ ਦਾ ਧੰਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਜਿਨ੍ਹਾਂ ਦੇ ਏਡੇ ਛੋਟੀ ਉਮਰ ਦੇ ਵਿੱਚ ਮੈਨੂੰ ਉਹਨਾਂ ਨੇ ਏਡਾ بڑا ਮਾਣ ਬਖਸ਼ਿਆ ਤੇ ਮੈਂ ਇੰਨਾ ਹੀ ਵਿਸ਼ਵਾਸ ਦਿਵਾਉਂਗਾ ਇਸ ਬਲ ਨੂੰ ਕਿ ਜਿਸ ਨਗਰੀ ਦਾ ਨਾਂ ਵੇਚ ਕੇ ਅਸੀਂ ਰੋਟੀ ਖਾ ਰਹੇ ਹਾਂ ਤੇ ਉਸੇ ਨਗਰੀ ਦੀ ਗੁਰੂ ਮਹਾਰਾਜ ਨੇ ਮੈਨੂੰ ਸੇਵਾ ਬਖਸ਼ੀਆ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਮੇਰੇ ਵੱਡੇ ਭਰਾ ਮਲੇ ਸਾਬ ਬੈਠੇ ਨੇ ਇਹਨਾਂ ਦੀ ਰਹਿਨਮਾਈ ਦੇ ਵਿੱਚ ਕੀਰਨੀਆ ਸਾਹਿਬ ਬੈਠੇ ਨੇ ਤੇ ਜੋ ਇਹਨਾਂ ਨੇ ਬੂਟਾ ਲਾਇਆ ਹੈ ਫਲਦਾਰ ਬੂਟਾ ਆ ਔਰ ਇਸ ਕਰਦਮੈਂ ਵਿਸ਼ਵਾਸ ਦਿਵਾਉਣਾ ਕਿ ਜਿੰਨੀ ਕਿ ਜ਼ਿੰਮੇਵਾਰੀ ਇਹਨਾਂ ਨੂੰ ਮਿਲ ਦਿੱਤੀ ਆ ਮੈਂ ਇਹ ਜੋ ਸਾਈਨ ਨੇ ਇਹ ਬਿਲਕੁਲ ਹੱਕ ਲਈ ਤੇ ਸੱਚ ਲਈ ਚੱਲਣਗੇ। ਪਰ ਪਹਿਲ ਦੇ ਆਧਾਰ ਤੇ ਕਿਹੜੇ ਮੁੱਦੇ ਹੱਲ ਕਰਾਂਗੇ? ਪਹਿਲ ਦੇ ਆਧਾਰ ਤੇ ਮਾਛੀਵਾੜਾ ਸਾਹਿਬ ਦੀ ਜੋ ਇੱਕ ਦੇਖਾ ਜੋ ਇੱਕ ਇਤਿਹਾਸਿਕ ਸਾਡੀ ਜੋ ਇਤਿਹਾਸਿਕ ਸ਼ਹਿਰ ਆ ਜਿਹੜਾ ਪਿੱਛੇ ਇਹਦੇ ਸਾਹਬ ਲੱਗਦਾ ਸੀ ਉਹਨੂੰ ਸਾਹਬ ਨੂੰ ਬਰਕਰਾਰ ਰੱਖਣ ਲਈ ਜੋ ਇਹਦੀ ਇੱਕ ਜਿਵੇਂ ਅਸੀਂ ਸ਼ਹਿਰ ਦੇ ਵਿੱਚ ਐਂਟਰ ਕਰਦੇ ਹਾਂ ਤਾਂ ਤੁਸੀਂ ਆਪ ਮਹਿਸੂਸ ਕਰੋਗੇ ਦੇਖੋ ਇੱਕ ਸੜਕਾਂ ਦਾ ਅਸੀਂ ਸਾਰਿਆਂ ਨੇ 15 ਸਾਲ ਸੜਕਾਂ ਦਾ ਸੰਤੋਪ ਭੋਗਿਆ ਤੇ ਹੁਣ ਉਹੀ ਸੜਕਾਂ ਨੇ ਐਮਐਲਏ ਸਾਹਿਬ ਦੀ ਰਹਿਨਮਾਈ ਤੁਸੀਂ ਦੇਖਿਆ ਕਿ ਜਦੋਂ ਅਸੀਂ ਸਮਰਾਲੇ ਤੋਂ ਐਂਟਰ ਕਰਦੇ ਹਾਂ ਅਸੀਂ ਆਪ ਮਹਿਸੂਸ ਕਰਦੇ ਹਾਂ ਕਿ ਯਾਰ ਵਾਕਈ ਸੜਕਾਂ ਸੁਧਾਰ ਹੋਇਆ ਤੇ ਤੁਸੀਂ ਆਪ ਕੁਝ ਸਮੇਂ ਦੇ ਬੀਤ ਮਾਛੀਵਾੜੇ ਸ਼ਹਿਰ ਦੀ ਦੇਖ ਨੂੰ ਅਸੀਂ ਉਸੇ ਤਰ੍ਹਾਂ ਸੁਧਾਰਾਂਗੇ ਯਾਰ ਮੀਟ ਮਾਰਕੀਟ ਦਾ ਮੁੱਦਾ ਹੈ ਇੱਕ ਮਾਰੀ ਹੁੰਦਾ ਉਹਦੇ ਲਈ ਮੁੱਦਾ ਦੇਖੋ ਜੀ ਪਹਿਲਾਂ ਮੈਂ ਤੁਹਾਨੂੰ ਦੱਸਾਂ ਕਿ ਜੇ ਤਾਂ ਬਹੁਤ ਲੰਬੀ ਰਾਹ ਆ ਤੇ ਪਰ ਮੈਂ ਇੰਨਾ ਕਵਾਦਾ ਜਰੂਰ ਕਰਦਾ ਵੀ ਮੱਛੀਵਾੜਾ ਸਾਹਿਬ ਆ ਇਹ ਮੱਛੀਵਾੜਾ ਸਾਹਿਬ ਨਹੀਂ ਕਿਉਂਕਿ ਜਿਵੇਂ ਤੁਸੀਂ ਐਂਟਰੈਂਸ ਤੇ ਦੇਖਿਆ ਕੁਝ ਦਿਨ ਪਹਿਲਾਂ ਐਮਐਲਏ ਸਾਹਿਬ ਨੇ ਮੈਨੂੰ ਘਰੇ ਬੁਲਾਇਆ ਇਹਨਾਂ ਨੇ ਜੇ ਕਿ ਮੈਂ ਚਾਰਜ ਨਹੀਂ ਲਿਆ ਸੀ ਪਰ ਇਹਨਾਂ ਨੇ ਉਸ ਦਿਨ ਕਿਹਾ ਕਿ ਆਪਾਂ ਅੱਜ ਤੋਂ ਹੀ ਇੱਕ ਸੁਧਾਰ ਸ਼ੁਰੂ ਕਰਨਾ ਤੇ ਤੁਸੀਂ ਦੇਖਿਆ ਜੋ ਮੱਛੀ ਮਾਰਕੀਟ ਆ ਅੰਦਰ ਐਂਟਰੈਂਸ ਕਰਦੇ ਹੀ ਮੱਛੀਵਾੜਾ ਸਾਹਿਬ ਦੇ ਅੰਦਰ ਅਸੀਂ ਸਭ ਤੋਂ ਪਹਿਲਾਂ ਉਹਦਾ ਜੇ ਉੱਥੋਂ ਸੀ ਸੁਧਾਰ ਸ਼ੁਰੂ ਕੀਤਾ ਤੇ ਇਸ ਗੱਲ ਦਾ ਵਿਸ਼ਵਾਸ ਦਿਵਾਉਂਦੇ ਆ ਕਿ ਜੋ ਮੀਟ ਮਾਰਕੀਟ ਦੇ ਮੁੱਦੇ ਨੇ ਜੋ ਨਜਾਇਜ਼ ਕਬਜ਼ਿਆਂ ਦੇ ਮੁੱਦੇ ਨੇ ਇਹ ਸ਼ਹਿਰ ਦੇ ਜੋ-ਜੋ ਸਮੱਸਿਆਵਾਂ ਨੇ ਅਸੀਂ ਪਹਿਲ ਦੇ ਆਧਾਰ 'ਤੇ ਉਹ ਹੱਲ ਕਰਾਂਗੇ ਐਮਐਲਏ ਸਾਹਿਬ ਦੀ ਅਗਵਾਈ ਦੇ ਵਿੱਚ ਪਹਿਲੀ ਮੀਟਿੰਗ ਹੋਊਗੀ ਉਸ ਦਿਨ ਜੋ ਅਸੀਂ ਇੱਕ ਮਤਾ ਪਾਸ ਕਰਾਂਗੇ ਉਹ ਇੱਕ ਇਤਿਹਾਸਿਕ ਮਤਾ ਹੋਊਗਾ ਤੇ ਇਸ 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 ਚੀਜ਼ ਦਾ ਮੈਂ ਤੁਹਾਨੂੰ ਜਵਾਬ ਉਸ ਪਹਿਲੇ ਮਤੇ 'ਚ ਦਵਾਂਗੇ ਸਭ ਤੋਂ ਪਹਿਲਾਂ ਤਾਂ ਮੈਂ ਮੋਹਨਪ੍ਰਤਾ ਜੀ ਜਿਨੂੰ ਪ੍ਰਧਾਨ ਦਾ ਚੌਧਾ ਚੱਕਿਆ ਬਹੁਤ ਬਹੁਤ ਮੁਬਾਰਕਬਾਦਾਂ ਤੇ ਪ੍ਰਾਦਨ ਕਿਉਂਕਿ ਇੱਕ ਵੱਡੀ ਜ਼ਿੰਮੇਵਾਰੀ ਸੁਮਾਸ਼ੁਰ ਸਾਹਿਬ ਨੇ ਲੋਕਾਂ ਨੇ ਇਹਨੂੰ ਦਿੱਤੀ ਆ ਤੇ ਮੈਨੂੰ ਬੁਰਾ ਮਾਣਾ ਵੀ ਇਹ ਸਾਰੀ ਟੀਮ ਜਿੰਨੀ ਵੀ ਐਮਸੀ ਹੈਗੇ ਨੇ ਤੇ ਨਾਲ ਸਾਡਾ ਪ੍ਰਧਾਨ ਸਾਹਿਬ ਆ ਤੇ ਬਾਕੀ ਦੂਜੀਆਂ ਪਾਰਟੀਆਂ ਵਿੱਚ ਆਏ ਮੈਂਬਰ ਦੇ ਉਹਨਾਂ ਨੂੰ ਸਾਰੋਂ ਰਲ ਕੇ ਮੈਂ ਬੇਨਤੀ ਵੀ ਕਰੂੰਗਾ ਤੇ ਪਰ ਮੈਨੂੰ ਮਾਣ ਵੀ ਸਾਰ ਤੇ ਹੈਗਾ ਵੀ ਜਿਹੜੀ ਇਹਨੂੰ ਵੱਡੀ ਜ਼ਿੰਮੇਵਾਰੀ ਮਿਲੀ ਹੈ ਬਾ ਖੂਬੀ ਨਿਭਾਉਣਗੇ ਤੇ ਦੂਜੀ ਗੱਲ ਹੈਗੀ ਆ ਵੀ ਜਿੰਮੀ ਕਹਿੰਦੇ ਵੀ ਕਾਬਜ ਨਹੀਂ ਹੈਗੇ ਇੱਕ ਸਾਨੂੰ ਇੱਕ ਸੇਵਾ ਦਾ ਮੌਕਾ ਮਿਲਿਆ ਮਸ਼ਵਰਦੀਪ ਕਰਨ ਵਾਸਤੇ ਮੇਰੇ ਭਰਾ ਨੂੰ ਸੇਵਾ ਦਾ ਕਦਮ ਉਹ ਮੌਕਾ ਮਿਲਿਆ ਤੇ ਹਰ ਇੱਕ ਜੋ ਮੁੱਦਾ ਜੋ ਮਛਵਾੜੇ ਦੇ ਲਈ ਜੋ ਵੀ ਕੰਮ ਜ਼ਰੂਰੀ ਆ ਉਹ ਹਰ ਕੰਮ ਅਸੀਂ ਪੂਰਾ ਕਰੂ ਜਿਵੇਂ ਹੁਣ ਸ਼ਰਾਬ ਦੇ ਠੇਕੇਾਂ ਦੀ ਗੱਲ ਕੀਤੀ ਆ ਉਹ ਅਸੀਂ ਪਹਿਲਾਂ ਹੀ ਵਿਚਾਰ ਕਰ ਚੁੱਕਾ ਆ ਉਹਦਾ ਜਵਾਬ ਅਸੀਂ ਪਹਿਲੀ ਮੀਟਿੰਗ ਜੀ ਤੁਹਾਨੂੰ ਪਤਾ ਲੱਜੂਗਾ ਵੀ ਉਹਦੇ ਬਾਰੇ ਅਸੀਂ ਕੀ ਸੋਚੀ ਬੈਠੇ ਆ ਕੀ ਪਲਾਨਿੰਗ ਆ ਸਾਡੀ ਸ਼ਹਿਰ ਵਾਸਤੇ ਤੇ ਉਹਦਾ ਜਵਾਬ ਮਿਲ ਜੂਗਾ ਤੇ ਬਾਕੀ ਹਰ ਜੋ ਵੀ ਮੁਸ਼ਕਲ ਹੈਗੀ ਆ ਜੋ ਵੀ ਆਈਏ ਮੁਲਕਠਰਾਈਆਂ ਆਉਣੀਆਂ ਜਾਂ ਮੁਸ਼ਕਲਾਂ ਜੋ ਵੀ ਹੋਣਗੀਆਂ ਉਹ ਸਾਰਿਆਂ ਦਾ ਹੱਲ ਕੀਤਾ ਜਾਊਗਾ ਜੋ ਮਸ਼ਵਰਾ ਸਭ ਦੇ ਲਈ ਵਿਕਾਸ ਕਰੇ ਲਈ ਹਰੂ ਕੰਮ ਕੀਤਾ ਜਾਊਗਾ ਜੋ ਇਹਨਾਂ ਦਾ ਵਿਕਾਸ ਸੋਚ ਕੇ ਮਸ਼ਵਰਾ ਸਾਬਾ ਸਨਾਲ ਨੇ ਮੇਰੇ ਭਰਾ ਅਸ ਟਾਈਮ ਤੇ ਦੂਜੀ ਵੱਡੀ ਗੱਲ ਮੈਂ ਕਰਨੀ ਚਾਹੁੰਦਾ ਤੇ ਕੋਈ ਕਾਮ ਪਰਵਾਰਾ ਉੱਥੇ ਵੀ ਗੁੱਸੇ ਗੱਲੇ ਹੁੰਦੇ ਗੁੱਸਾ ਗੱਲਾ ਉੱਥੇ ਹੀ ਹੁੰਦਾ ਹੁੰਦਾ ਮੜਾ ਜਿੱਥੇ ਪਿਆਰ ਹੁੰਦਾ ਹੁੰਦਾ ਤੇ ਦੂਜੀ ਗੱਲ ਹੈਗੀ ਇਹ ਤਾਂ ਵੱਡੀ ਪਾਰਟੀ ਆ ਫਿਰ ਵੀ ਹੈਨਾ ਤੇ ਕੋਈ ਗੱਲ ਨਹੀਂ ਹੈ ਜੀ ਤੇ ਸਾਡੇ ਨਾਲ ਨੇ ਸਾਡੇ ਨਾਲ ਹਮੇਸ਼ਾ ਖੜੇ ਨੇ ਮੇਰੇ ਬੀਜ ਨੇ ਮੇਰੇ ਪਰਾਣ ਨੇ ਹਮੇਸ਼ਾ ਪਾਰਟੀ ਦੀ ਬਿਹਤਰੀ ਲਈ ਕੰਮ ਕਰਦੇ ਜੀ ਤੇ ਮਸ਼ਹੂਰ ਆਲਾ ਸਾਹਿਬ ਦੇ ਲਈ ਜੋ ਵੀ ਸਹੀ ਹੈ ਸਾਰੇ ਨਾਲ ਸਾਰਾ ਕੰਮ ਕਰਾਂਗੇ ਜੀ ਸਰ ਬਾਈ ਜਿਹੜੇ ਪੁਰਾਣੇ ਗੇਟ ਨੇ ਉੱਥੇ ਬਹੁਤ ਦਾ ਜਾਮ ਲੱਗਦਾ ਜੀ ਤੇ ਜਿਹੜੀ ਇਹ ਮੰਗ ਆ ਆਪਣੇ ਹਲਕੇ ਦੀ ਆ ਤੇ ਆਪਾਂ ਨੂੰ ਪਤਾ ਵੀ ਇਤਿਹਾਸਕ ਸ਼ਹਿਰ ਜੇ ਮੈਂ ਖੋਦ ਇਹਦੇ ਵਾਸਤੇ ਜਿਵੇਂ ਕੋ ਲੋ ਵੀ ਜਦੋਂ ਤਾਂ ਕੋਈ ਕੋਸ਼ਿਸ਼ ਕਰਦੇ ਆ ਤਾਂ ਕਾਮਯਾਬੰਦੀ ਆ ਜਿਵੇਂ ਮੈਂ ਉਦਾਹਰਨ ਹੁੰਦਾ ਸਰਕ ਵਾਲੀ ਗੱਲ ਗੱਲ ਹੀ ਕਰੀ ਆਪਾਂ ਉਹ ਪਹਿਲਾਂ ਵੀ 15-15 ਸਾਲ ਨਹੀਂ ਬਣੀ ਆ ਪਰ ਆਪਾਂ ਕੋਸ਼ਿਸ਼ ਕੀਤੀ ਤੇ ਉਹ ਜੇ ਕਹਿੰਦੇ ਸਾਲ ਡੇਢ ਸਾਲ ਚ ਬੂਰ ਪੈ ਗਿਆ ਉਸ ਚੀਜ਼ ਤੇ ਇਹਦੇ ਵਾਸਤੇ ਸ਼ੁਰੂਆਤਾਂ ਕਰਤੀ ਤੇ ਮੈਨੂੰ ਪੂਰੀ ਆਸ ਆ ਵੀ ਅਗਲੇ ਸਾਲ ਡੇਢ ਸਾਲ ਦੇ ਵਿੱਚ ਸਾਡੀ ਜਿਹੜੀ ਇਹ ਮੰਗ ਆ ਸ਼ਹਿਰ ਦੀ ਮੰਗ ਕਰੀ ਤੇ ਇੱਕ ਇੱਕ ਜ਼ਰੂਰਤ ਵੀ ਹੈਗੀ ਆਪਾਂ ਨੂੰ ਹਨਾ ਕਿਉਂਕਿ ਇਹ ਪੂਰੀ ਹੋ ਜੂਗੀ ਅਗਲੇ ਸਾਲ ਡੇਢ ਸਾਲ ਦੇ ਵਿੱਚ ਹਾਂ ਉਹਦੇ ਵਿੱਚ ਉਹਦਾ ਪੈਸੇ ਪਾਸ ਹੋ ਗਏ ਦੇ ਬਸੇ ਜੋ ਵੀ ਪੈਚ ਬਰਕਾ ਕਾਰਨ ਕੀ ਆ ਤੁਸੀਂ ਦੇਖਿਆ ਹੋਊਗਾ ਅਸਲ ਦੇ ਵਿੱਚ ਪ੍ਰੋਬਲਮ ਉਹਦਾ ਕਿੱਥੇ ਆ ਜਾਂਦੀ ਜਿਵੇਂ ਹੁਣ ਤੁਸੀਂ ਪਿਛਲੇ ਦਿਨੀ ਦੇਖਿਆ ਕਿ ਸੜਕ ਸਿਆਲ ਦੇ ਵਿੱਚ ਬਣਤੀ ਜੇ ਟੈਂਪਰੇਚਰ ਦੇ ਕਾਰਨ ਟੁੱਟਣੀ ਸ਼ੁਰੂ ਹੋ ਗਈ ਆ ਹਨਾ ਤੇ ਉਹ ਸਿਰਫ ਕੁਝ ਤਾਰ ਰੁਕਿਆ ਉਹ ਲਗਭਗ ਫਰਵਰੀ ਜਾਂ ਮਾਰਚ ਜਦੋਂ ਵੀ ਟੈਂਪਰੇਚਰ ਸਹੀ ਹੋ ਗਿਆ ਉਹ ਜਿੰਨਾ ਵੀ ਖੰਨੇ ਤੋਂ ਜਿਹੜਾ ਹੈਗੀ 메ਨ ਸੜਕ ਹੈਗੀ ਸਾਰੇ ਦੇ ਵਿੱਚ ਬਚ ਬਰਕਾ ਹੋਣਾ ਬਸ ਉਹ ਆੜੇ ਦਾ ਚਲ ਉਹ ਬਹੁਤ ਬੁਰਾ ਮਾਹਨ ਹੈ ਸਾਨਵਾ ਤੁਹਾਡਾ ਧਿਆਨ ਚ ਲਿਆਉਣ ਵਾਸਤੇ ਮੈਸੇ ਮੈਨੂੰ ਪਤਾ ਨਹੀਂ ਸੀ ਉਹ ਸਾਰੇ ਠੀਕ ਹੈ ਜੋ ਵੀ ਮਤਲਬ ਜੀਤਨੀ ਵੀ ਲੋੜ ਹੈ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਹੁਣ ਵੀ 5 ਕਰੋੜ ਨਗਰ ਕਾਉਂਸਲ ਆਪਣੇ ਮਾਰਕ ਕਮੇਟੀਆਂ ਦਾ ਪਿਆ ਜਿਹੜਾ ਹੁਣ ਤੱਕਾਂ ਕੰਮ ਵਾਸਤੇ ਆਉਣਾ ਤੇ ਕੁਝ ਸ਼ਰਤਾਂ ਹਜੇ ਵੀ ਪਈਆਂ ਨੇ ਕਿਉਂਕਿ ਸਿਆਲ ਕਰਕੇ ਬੁਰੇ ਹੁਣ ਸਿਆਲ ਚੱਲਣ ਕਰਕੇ ਨਹੀਂ ਉਹ ਪੂਰੀਆਂ ਹੋਈਆਂ ਤੇ ਪਰ ਜਦੋਂ ਵੀ ਮੌਸਮ ਸਹੀ ਹੋਏਗਾ ਮਾਰਕ ਮੁਰਜ਼ੇ ਦਾ ਪ੍ਰਾਈਮਰ ਦਾ ਉਹ ਸਾਰੇ ਕੰਮ ਕੰਪਲੀਟ ਹੋਣਗੇ ਜੀ ਫੇਸਬੁੱਕ ਤੇ ਪਾਮ ਰੌੜਾ ਨਾ ਪਾਈਏ ਮੈਂ ਤਾਂ ਇੱਕ ਸਾਫ਼ ਤੇ ਸਪੱਸ਼ਟ ਗੱਲ ਕਰੂੰਗਾ ਜੋ ਵੀ ਕਰਦਾ ਹੈ ਨਾ ਉਹਨੂੰ ਫੜਾਓ ਕਿ ਗਮ ਇਹ ਨਵੀਂ ਪੱਕੀ ਜੇ ਵੇ ਹੁੰਦਾ ਹੁੰਦਾ ਜਿੱਥੇ ਵੀ ਹੈਗਾ ਤੰਗ ਲੋ ਜੀ ਮੈਂ ਨਾਲ ਖੜਾ ਠੀਕ ਹੈ ਇਹ ਨਹੀਂ ਹੈਗਾ ਜਿੱਥੇ ਵੀ ਕੋਈ ਵੀਡੀਓ ਬਣਾਉਂਦੇ ਜੋ ਵੀ ਪਰ ਮੈਂ ਇਲਜ਼ਾਮ ਲਾਉਣ ਵਾਲਾ ਕੋਈ ਨਾ ਕੋਈ ਸਬੂਤ ਹੋਣਾ ਬਹੁਤ ਜ਼ਰੂਰੀ ਹੈ